ਕੀ ਨਾਂ ਤੇ ਕੀ ਅਹੁਦਾ ਜੀ?
ਮੇਰਾ ਨਾਂ ਜੀ ਕੰਧਾਰਾ ਸਿੰਘ ਆ, ਮੈਂ ਜ਼ਿਲ੍ਹਾ ਜ਼ਿਲ੍ਹੇ ਦਾ ਖਜ਼ਾਨਚੀ ਆ
ਜੀ।
ਤੇ ਅੱਜ ਜਿਹੜਾ ਪੁਤਲਾ ਫੂਕਿਆ ਗਿਆ ਜੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੋ ਕਾਲ ਆਈ ਸੀ ਭਗਵੰਤ ਮਾਨ ਤੇ ਮੋਦੀ ਸਰਕਾਰ ਦਾ, ਜੋ Kathunangal ਟੋਲ ਪਲਾਜ਼ੇ ਤੇ ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ, ਜਿਵੇਂ ਕਿ ਹੜ੍ਹਾਂ ਦਾ ਮੁਆਵਜ਼ਾ ਅਜੇ ਤੱਕ ਭਗਵੰਤ ਮਾਨ ਸਰਕਾਰ ਨੇ ਜਾਰੀ ਨਹੀਂ ਕੀਤਾ, ਤੇ ਉਹ ਸੱਤਰ ਹਜ਼ਾਰ ਪਰ ਏਕੜ ਮੁਆਵਜ਼ਾ ਜਾਰੀ ਕਰੇ, ਤੇ ਉਸ ਤੋਂ ਅੱਗੇ ਜੋ ਪਸ਼ੂ ਮਰ ਗਏ ਆ ਜਾਂ ਪੋਲਟਰੀ ਦਾ, ਉਹਦਾ ਵੀ ਮੁਆਵਜ਼ਾ ਦੇਵੇ। ਜੋ ਕਿਸਾਨਾਂ ਮਜ਼ਦੂਰਾਂ ਦੇ ਘਰ ਢਹਿ ਢੇਰੀ ਹੋ ਗਏ ਆ ਤੇ ਉਹਨਾਂ ਨੂੰ ਦੁਬਾਰਾ ਬਣਾਇਆ ਜਾਵੇ। ਉਸ ਤੋਂ ਅੱਗੇ ਜੋ ਪਰਾਲੀ ਦੇ ਉੱਤੇ ਇਹਨਾਂ ਨੇ ਪਰਚੇ ਕੀਤੇ ਉਹ ਰੱਦ ਕੀਤੇ ਜਾਣ, ਜੋ ਰੈੱਡ ਐਂਟਰੀਆਂ ਕੀਤੀਆਂ ਉਹ ਵੀ ਰੱਦ ਕੀਤੀਆਂ ਜਾਣ, ਤੇ ਜੋ ਪਰਾਲੀ ਦੇ ਅੱਗ ਲੱਗਣ ਦੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਵਾ। ਅਸੀਂ ਕਹਿੰਦੇ ਵੀ ਇਹ ਪਰਚੇ ਕਰਕੇ ਮਸਲੇ ਦਾ ਹੱਲ ਨਹੀਂ ਹੋਣਾ, ਪਰਾਲੀ ਦਾ ਕੋਈ ਠੋਸ ਹੱਲ ਲੱਭਿਆ ਜਾਵੇ। ਇਸ ਤੋਂ ਅੱਗੇ ਜੋ ਮੇਨ ਮੈਡ ਹੜ੍ਹ ਆਏ ਆ, ਜੋ ਸਰਕਾਰ ਦੀ ਗਲਤ ਨੀਤੀ ਦੇ ਨਾਲ ਇਹ ਹੜ੍ਹ ਲਿਆਂਦੇ ਗਏ ਆ, ਤੇ ਉਹਨਾਂ ਦੀ ਨਿਰਪੱਖ ਜਾਂਚ ਕੀਤੀ ਜਾਵੇ। ਇਸ ਕਰਕੇ ਅੱਜ Toll Plaza ਤੇ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਦਾ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਵਾ।
ਸਰਕਾਰ ਕਹਿੰਦੀ ਹੈ ਵੀ ਪਰਾਲੀ ਨੂੰ ਅੱਗ ਲਾਉਣ ਨਾਲ ਪ੍ਰਦੂਸ਼ਣ ਫੈਲਦਾ, ਤੇ ਜਿਹੜਾ ਦੁਸਹਿਰਾ ਸੀ ਉਹ ਪਹਿਲਾਂ ਇੱਕ ਫੂਕਿਆ ਜਾਂਦਾ ਸੀ, ਹੁਣ ਤਿੰਨ ਤਿੰਨ ਫੂਕਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਜੋ ਸਰਕਾਰ ਆ ਕਿਸਾਨਾਂ ਨੂੰ ਪਰਾਲੀ ਦੇ ਉੱਤੇ ਖਲਨਾਇਕ ਬਣਾ ਰਹੀ ਆ, ਜਿਨ੍ਹਾਂ ਦਾ ਛੇ ਪਰਸੈਂਟ ਪ੍ਰਦੂਸ਼ਣ ਹੈ ਜਾਂ ਛੇ ਤੋਂ ਅੱਠ ਲਾ ਲਓ, ਪਰ ਜਿਨ੍ਹਾਂ ਦਾ ਇਕਵੰਜਾ ਪਰਸੈਂਟ ਵਾਲੇ ਆ ਜਾਂ ਇਸ ਤੋਂ ਅੱਗੇ ਆ ਪੰਜੀ ਵਾਲੇ ਵੀ, ਉਹਨਾਂ ਵੱਲ ਸਰਕਾਰ ਜਾਂਦੀ ਨਹੀਂ ਆ। ਜੇ ਅੰਮ੍ਰਿਤਸਰ ਹੀ ਵੇਖ ਲਓ, ਇੱਕ ਫੈਕਟਰੀ ਲੱਗੀ ਆ ਤੇ ਉਹਦਾ ਇੰਨਾ ਪ੍ਰਦੂਸ਼ਣ, ਉਹ ਕਹਿੰਦੇ ਵੀ ਇੱਥੇ ਲੱਗ ਵੀ ਨਹੀਂ ਸਕਦੀ, ਤੇ ਉਹ ਵੀ ਇੱਥੇ ਲੱਗੀ ਹੋਈ ਆ, ਤੇ ਸਰਕਾਰ ਕਿਸਾਨਾਂ ਨੂੰ ਖਲਨਾਇਕ ਬਣਾ ਕੇ ਪੇਸ਼ ਕਰਨਾ ਚਾਹੁੰਦੀ ਹੈ।
ਜੇ ਪਰਚੇ ਜਿਹੜੇ ਪਰਾਲੀ ਵਾਲੇ ਕੀਤੇ ਆ, ਜੇ ਨਹੀਂ ਰੱਦ ਹੁੰਦੇ ਤੇ ਅਗਲਾ ਪ੍ਰਦੂਸ਼ਣ ਤੁਹਾਡਾ ਕੀ ਹੋਊਗਾ?
ਅਗਰ ਸਰਕਾਰ ਪਰਚੇ ਰੱਦ ਨਹੀਂ ਕਰਦੇ ਤੇ ਕੋਈ ਅੱਗੇ ਤਿੱਖੇ ਸੰਘਰਸ਼ ਦਾ ਐਲਾਨ ਕੀਤਾ ਜਾਵੇ।
ਲਖਵੀਰ ਸਿੰਘ Kathunangal, ਆਪਣਾ ਜ਼ੋਨ ਪ੍ਰਧਾਨ ਲੱਗਾ।
ਲਖਬੀਰ ਸਿੰਘ ਜੀ, ਕੀ ਅਹੁਦਾ ਜੇ? ਜ਼ੋਨ ਪ੍ਰਧਾਨ। ਤੇ ਆਪਣਾ ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਪੁਤਲਾ ਫੂਕਿਆ ਜੀ?
ਅੱਜ ਜਿਹੜਾ ਪੁਤਲਾ ਫੂਕਿਆ ਆਪਾਂ ਭਗਵੰਤ ਮਾਨ ਸਰਕਾਰ ਤੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਹੜ੍ਹ ਪੀੜਤਾਂ ਵਾਸਤੇ, ਜੋ ਕਿ ਸੱਤਰ ਹਜ਼ਾਰ ਪਰ ਏਕੜ ਅਸੀਂ ਮੁਆਵਜ਼ਾ ਮੰਗ ਕੀਤੀ ਆ।
ਆਈਡੀਆ ਤਾਂ
ਜੋ ਡੰਗਰਾਂ ਦੇ ਮਰੇ ਹੋਏ ਆ, ਉਹਨਾਂ ਦੇ ਮੁਆਵਜ਼ਾ ਕੇ ਉਹਦੇ ਮੰਗ ਕੀਤੀ, ਉਹਦੇ ਕਰਕੇ ਅੱਜ ਇਹ ਪੁਤਲਾ ਸ- ਸਾੜਿਆ ਗਿਆ ਵਾ।
ਹੁਣ ਜੇਕਰ ਪ੍ਰਸ਼ਾਸਨ ਨਹੀਂ ਕੋਈ ਹਰਕਤ ਵਿੱਚ ਆਉਂਦਾ, ਡਿਮਾਂਡਾਂ ਨਹੀਂ ਮੰਨਦਾ, ਅਗਲੀ ਮੂਵਮੈਂਟ ਕੀ ਹੋਏਗੀ?
ਅਗਲੀ ਕੋਈ ਅਗਲਾ ਐਕਸ਼ਨ ਦਾ ਕੋਈ ਕੋਈ ਵੀ ਐਲਾਨ ਆ ਸਕਦਾ ਵਾ।
ਹਾਂਜੀ ਸਾਹਿਬ, ਕੀ ਨਾਮ ਜੀ ਆਪਣਾ ਤੇ ਕਿਹੜਾ ਪਿੰਡ ਆ?
ਮੇਰਾ ਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵੀਰ ਮੇਰਾ ਲਹਿਰਕਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂਬਰ ਹਾਂ।
ਜੀ, ਤੇ ਅੱਜ ਪ੍ਰਦਰਸ਼ਨ ਕਰ ਰਹੇ ਹੋ, ਥੋੜੀ ਜਾਣਕਾਰੀ ਦੇ ਦਿਓ।
ਹਾਂਜੀ, ਹਾਂਜੀ, ਇਹ ਭਗਵੰਤ ਮਾਨ ਤੇ ਮੋ- ਮੋਦੀ ਦਾ ਪੁਤਲਾ ਸਾੜ ਰਹੇ ਆ। ਜੋ ਵੀ ਸਾਡੀਆਂ ਮੰਗਾਂ ਨਹੀਂ ਮੰਨ ਰਹੇ ਕੋਈ ਵੀ, ਜੋ ਵੀ ਸਾਨੂੰ ਡਿੱਕੇ ਲਿਆ ਲਿਆ ਕੇ ਹਰ ਬੰਨੇ ਦਬਾਇਆ ਜਾ ਰਿਹਾ। ਇਹ ਕਰਕੇ ਅਸੀਂ ਪਰਾਲੀ ਦਾ ਮੁੱਦਾ, ਹੋਰ ਐਮਐਸਪੀ ਦਾ ਮੁੱਦਾ, ਬਹੁਤ ਮੁੱਦੇ, ਇੱਕ ਵੀ ਸਾਡੀ ਪੂਰੀ ਨਹੀਂ ਮੰਗ ਹੋ ਰਹੀ।
ਪਰਾਲੀ ਦਾ ਮੁੱਦਾ, ਐਮਐਸਪੀ ਦਾ ਮੁੱਦਾ,
ਇਹ ਕਰਕੇ
ਜੀ।
ਹੜ੍ਹਾਂ ਦੀ
ਇਹ ਸਾਨੂੰ ਧਰਨੇ ਲਾਉਣੇ, ਪੁਤਲੇ ਸਾੜਨੇ ਸਾਡੀ ਮਜਬੂਰੀ।
ਤੇ ਦੇਖਿਆ ਜਾ ਰਿਹਾ ਕਿ ਇੱਕ ਪੈਰ ਤੋਂ ਅਪਾਹਿਜ ਹੋ ਤੇ ਜਿਹੜੇ ਕੁਝ ਲੋਕ ਚੰਗੇ ਹੋਣ, ਕੀ ਕਹਿਣਾ ਚਾਹੁੰਦੇ ਹੋ?
ਵੀਰਾਂ ਮਰੀਆਂ ਹੋਣ ਵੀਰਾਂ ਮਰੀਆਂ ਵਾਲੇ ਬੰਦੇ ਉਹ ਘਰ ਬੈਠੇ ਆ ਤੇ ਸਾਨੂੰ ਆਪਾਂ ਰੋਸ ਹੁੰਦਾ ਇਹਨਾਂ ਵੀਰਾਂ ਭੈਣਾਂ ਭਰਾਵਾਂ ਦਾ। ਸਾਨੂੰ ਤੁਰਨਾ ਚਾਹੀਦਾ, ਸਾਰਿਆਂ ਨੂੰ ਏਕਾ ਕਰਨਾ ਚਾਹੀਦਾ।
ਪ੍ਰਸ਼ਾਸਨ ਤੋਂ
ਮੰਗ ਸਾਡੀਆਂ ਮੰਗਾਂ ਜੋ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣ।
ਜੀ।
ਜਿਵੇਂ ਝੋਨਾ ਦਾ ਰੇਟ ਨਹੀਂ ਮਿਲ ਰਿਹਾ,
ਝੋਨੇ ਦਾ ਰੇਟ ਸਾਰੀ ਹਰ ਮੁੱਦੇ ਦਾ ਸਾਨੂੰ, ਪਰਾਲੀ ਦਾ ਕੋਈ ਹੱਲ ਨਹੀਂ ਕਰ ਰਹੀ ਸਰਕਾਰ।
ਪਰਾਲੀ ਵਾਲਿਆਂ ਨੂੰ
ਇਹ ਪਰਾਲੀ ਦਾ ਮੁੱਖ ਮੁੱਦਾ ਇਹ ਬਣਿਆ ਪਿਆ, ਜੋ ਕਿਸਾਨਾਂ ਨੂੰ ਬਿਲਕੁਲ ਧੱਕੇਸ਼ਾਹੀ ਨਾਲ ਪਰਚੇ ਕੀਤੇ ਜਾ ਰਹੇ ਆ। ਉਹ ਸਾਡੀ ਮੰਗ ਪੂਰੀ ਕੀਤੀ ਜਾਵੇ ਵੀ ਜੋ ਵੀ ਸਾਡਾ ਜਾਂ ਤੇ ਮੁਆਵਜ਼ਾ ਦਿੱਤਾ ਜਾਵੇ ਜਾਂ ਵੀ ਸਾਡਾ ਮੇਰਾ
ਪਰਾਲੀ ਸਰਕਾਰ ਪਰਾਲੀ ਚੁੱਕੇ।
ਪਰਾਲੀ ਦਾ ਕੋਈ ਹੱਲ ਕਰਕੇ ਦੱਸੇ ਸਾਨੂੰ।
ਠੀਕ।